ਮੇਰਾ ਨਾਮ ਸਰ ਨਰਿੰਦਰ ਸਿੰਘ ਹੈ, ਪਿੰਡ ਵੈਰੋਨੰਗਲ। ਮੇਰਾ ਹਲਕਾ ਹੈਗਾ ਜੀ ਸ੍ਰੀ ਹਰਗੋਬਿੰਦਪੁਰ। ਹਰਗੋਬਿੰਦਪੁਰ ਦੇ ਆਮ ਆਦਮੀ ਪਾਰਟੀ ਦੇ ਵਿੱਚ ਮੈਂ ਲੰਮੇ ਸਮੇਂ ਤੋਂ ਸੇਵਾ ਕਰਦਾ ਆ ਰਿਹਾ ਤੇ ਪਿਛਲੇ ਸੈਸ਼ਨ ਦੇ ਵਿੱਚ ਜਦੋਂ ਸੋਸ਼ਲ ਮੀਡੀਆ ਇੰਚਾਰਜ ਬਣਾਏ ਤੇ ਮੈਨੂੰ ਵੀ ਸੋਸ਼ਲ ਮੀਡੀਆ ਇੰਚਾਰਜ ਬਣਾਇਆ ਗਿਆ। ਜਿਹੜੀਆਂ ਪਿਛਲੀਆਂ ਇਲੈਕਸ਼ਨ ਲੰਘੀਆਂ ਹੁਣੇ, ਉਹ ਆਪਣੇ ਐਮਪੀ ਦੀ ਇਲੈਕਸ਼ਨ, ਉਹਦੇ ਵਿੱਚ ਮੈਂ ਬਕਾਇਦਾ ਉਹ ਹੈਗਾ ਸੀ, ਪੋਲਿੰਗ ਏਜੰਟ ਵੀ ਸੀ ਤੇ ਸਾਡੇ ਪਿੰਡ ਦਾ ਬੂਥ ਵੀ ਜਿ- ਜਿੱਤਿਆ ਸਰ। ਤੇ ਹੁਣ ਕੀ ਹੋਇਆ ਜੀ ਕਿ ਆਹ ਜਿਹੜੀਆਂ ਸਰਕਾਰ ਦੇ ਨੋਟੀਫਿਕੇਸ਼ਨ ਮੁਤਾਬਕ ਚੋਣਾਂ ਹੋ ਰਹੀਆਂ, ਪੰਚਾਇਤੀ ਚੋਣਾਂ, ਇਹਦੇ ਵਿੱਚ ਅਸੀਂ, ਮੈਂ, ਮੇਰੇ ਮਿਸਜ ਤੇ ਮੇਰੇ ਤੋਂ ਛੋਟੇ ਦੇ ਘਰ ਦੀ, ਤਿੰਨਾਂ ਨੇ ਅਸੀਂ ਸਰਪੰਚੀ ਦੇ ਜਿਹੜੇ ਕਾਗਜ਼ ਅਪਲਾਈ ਕਰਨ ਦਾ ਵਿਉਂਤ ਕੀਤੀ ਸੀ, ਪਰ ਸਾਨੂੰ ਪਹਿਲਾਂ ਤੋਂ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਸੀ ਵਰਨੰਗਲ ਦੇ ਵਿੱਚੋਂ ਆਮ ਲੋਕਾਂ ਚੋਂ ਕਿ ਤੁਹਾਡੇ ਕਾਗਜ਼ ਅਪਲਾਈ ਹੋਣ ਹੀ ਨਹੀਂ ਦੇਣੇ, ਤੁਸੀਂ ਜਿੱਤੋਗੇ ਕਿੱਥੋਂ? ਤੇ ਉਹਦੇ ਵਿੱਚ ਸਾਨੂੰ ਇੱਕੋ ਹੀ ਹਥਿਆਰ ਵਰਤਿਆ ਗਿਆ ਕਿ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਪਿਛਲੇ ਛੇ ਸੱਤ ਦਿਨ ਤੋਂ ਅਸੀਂ ਬੀਡੀਓ ਦਫ਼ਤਰ ਗੇੜਾ ਮਾਰਦੇ ਹਾਂ। ਮੈਂ ਬੀਡੀਓ ਦਫ਼ਤਰ ਜਿਹੜੇ ਪਰਮਜੀਤ ਕੌਰ ਆ, ਉਹਨਾਂ ਤੱਕ ਪਹੁੰਚ ਕਰਦੇ ਆ, ਉਹ ਮਿਲਦੇ ਨਹੀਂ ਆ। ਮੇਰੇ ਮਿਸਜ ਕੱਲ੍ਹ ਵੀ ਹੋ ਕੇ ਗਏ ਆ, ਪਰਸੋਂ ਵੀ ਆਏ ਸੀ। ਔਰ ਸੈਕਟਰੀ ਜਿਹੜੇ ਆ ਉਹ ਸਰਨਜੀਤ ਸਿੰਘ ਆ। ਸੈਕਟਰੀ ਸਰਨਜੀਤ ਸਿੰਘ ਨੂੰ ਵੀ ਅਸੀਂ ਪਤਾ ਨਹੀਂ ਕਿੰਨੀਆਂ ਕਾਲ ਲਾ ਲਈਆਂ, ਹੋਰ ਲੋਕਾਂ ਵੱਲੋਂ ਵੀ ਸਾਡੇ ਨਾਂ ਤੇ ਕਾਲਜ ਕੀਤੀਆਂ ਗਈਆਂ। ਅਸੀਂ ਪਰਸੋਂ ਤੇ ਕੱਲ੍ਹ ਚੋਣ ਕਮਿਸ਼ਨ ਨੂੰ ਈਮੇਲਜ਼ ਵੀ ਕੀਤੀਆਂ। ਸਾਡੇ ਸੰਵਿਧਾਨਕ ਹੱਕ ਤੇ ਡਾਕਾ ਮਾਰਿਆ ਜਾ ਰਿਹਾ, ਸਾਨੂੰ ਚੋਣ ਲੜਨ ਤੋਂ ਧੱਕੇ ਨਾਲ ਪੰਚਾਇਤੀ ਜਿਹੜੀ ਅ, ਪੰਚਾਇਤ ਬਣਾਉਣ ਤੋਂ ਵਾਂਝਾ ਕੀਤਾ ਜਾ ਰਿਹਾ। ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਇਹ ਚੁੱਲ੍ਹਾ ਟੈਕਸ ਰਸੀਦਾਂ ਜਿਹੜੀਆਂ ਵਾ, ਜਿੱਦਾਂ ਆਮ ਲੋਕਾਂ ਨੂੰ ਹੋਰਨਾਂ ਨੂੰ ਮਿਲੀਆਂ, ਉਹ ਸਾਨੂੰ ਵੀ ਦਿੱਤੀਆਂ ਜਾਣ। ਕਾਰਨ ਸਰ ਦੇਖੋ ਜੀ, ਅ, ਸਾਡੇ ਨਗਰ ਦੇ ਵਿੱਚੋਂ ਇੱਕ ਅ, ਵੀਰ ਆ, ਉਹ ਇੱਥੇ ਦੇ ਅ, ਹਲਕਾ ਵਿਧਾਇਕ ਦੇ ਬਹੁਤ ਨੇੜੇ ਆ ਔਰ ਉਹਨਾਂ ਦਾ ਪਰਿਵਾਰ ਜਾਂ ਕਹਿ ਲਓ ਜਾਂ ਉਹਨਾਂ ਦੀ ਪਾਰਟੀ ਵੱਲੋਂ ਚੋਣ ਲੜ ਰਹੇ ਆ। ਔਰ ਅਸੀਂ ਤਾਂ ਉਹੀ ਕਾਰਨ ਸਮਝਦੇ ਜੀ, ਰਾਜਨੀਤਿਕ ਦਬਾਅ। ਮੈਂ ਆਪਣੇ ਹਲਕਾ ਐਮਐਲਏ ਸਾਹਿਬ ਕੋਲ ਵੀ ਗਿਆ ਜੀ, ਉਹਨਾਂ ਨੂੰ ਆਪਣਾ ਸਾਰੀ ਸੇਵਾਵਾਂ ਦੱਸਣ ਦੀ ਲੋੜ ਨਹੀਂ, ਉਹ ਕੀਤੀਆਂ ਹੀ ਆ ਜੀ। ਉਹ ਕਹਿ ਦਿੰਦੇ ਰਹੇ ਜੀ ਕੋਈ ਨਾ ਜੀ, ਕੋਈ ਨਾ ਜੀ। ਤੀਜੇ ਦਿਨ ਉਹਨਾਂ ਨੇ ਸਾਨੂੰ ਜਦੋਂ ਪਤਾ ਲੱਗਾ ਕਿ ਇੱਥੋਂ ਕੋਈ ਰਸੀਦ ਦਿੰਦੇ ਆ, ਤੇ ਅਸੀਂ ਉਹ ਰਸੀਦ ਉਹਨਾਂ ਕੋਲ ਮੰਗੀ। ਫਿਰ ਤੀਜੇ ਦਿਨ ਉਹ ਰਸੀਦ ਉਹਨਾਂ ਨੇ ਮੁਹੱਈਆ ਕਰਾਤੀ, ਆ ਲਓ ਜੀ, ਕਰ ਦਿਓ ਇਹਨਾਂ ਨੂੰ ਰਸੀਦ, ਕਿ ਇਹ ਰਸੀਦ ਸੈਕਟਰੀ ਨੂੰ ਦਿਓ, ਫਿਰ ਚੋਲਾ ਟੈਕਸ ਰਸੀਦ ਮਿਲੂਗੀ। ਅਸੀਂ ਸੈਕਟਰੀ ਕੋਲ ਲੱਭਿਆ, ਸੈਕਟਰੀ ਨਹੀਂ ਮਿਲਿਆ। ਉਹ ਰਸੀਦ ਸਾਡੇ ਕੋਲ ਇੱਥੇ ਕਾਪੀ ਹੈਗੀ WhatsApp ਤੇ, ਉਹ ਵੀ ਆਪ ਜੀ ਨੂੰ ਵਿਖਾਲ ਦਾਂਗੇ। ਉਦੋਂ ਬਾਅਦ ਆ ਜਿੰਨੀਆਂ ਵਾਰੀਆਂ ਅਸੀਂ ਵਿਧਾਇਕ ਸਾਹਿਬ ਕੋਲ ਆਪਣੇ ਕੋਲ ਗਏ ਆ, ਸਤਿਕਾਰਯੋਗ ਅਮਰਪਾਲ ਸਿੰਘ ਜੀ, ਉਹਨਾਂ ਨੇ ਕਿਹਾ ਜੀ ਤੁਸੀਂ ਚਲੋ, ਤੁਹਾਨੂੰ ਮਿਲ ਜਾਂਦੀਆਂ, ਤੁਹਾਡੇ ਘਰੇ ਪਹੁੰਚਣਗੀਆਂ। ਇੱਥੇ ਵਾਲੇ ਮੈਮ ਨੂੰ ਕਿਹਾ ਤੇ ਇਹਨਾਂ ਦੇ ਫੋਨ ਹੀ ਨਹੀਂ ਚੱਕਿਆ ਜੀ। ਜੇ ਕੋਈ ਹੋਰ ਜਿਹੜੇ ਮੁਲਾਜ਼ਮ ਉਹਨਾਂ ਨਾਲ ਗੱਲ ਕਰਦੇ ਜੀ, ਉਹ ਕਹਿੰਦੇ
ਤੁਹਾਡੀ ਪਾਰਟੀ ਆ, ਤੁਹਾਡੀ ਸਰਕਾਰ ਆ, ਤੇ ਫਿਰ ਵਿਰੋਧ ਕੌਣ ਕਰਦਾ ਫਿਰ?
ਵੇਖੋ ਜੀ, ਇਹ ਸਰਕਾਰ ਸਰਕਾਰ ਤਾਂ ਮੰਨਿਆ ਕਿ ਅਸੀਂ ਅਸੀਂ ਅ, ਵੋਟਾਂ ਕੀਤੀਆਂ, ਅਸੀਂ ਇੱਕ ਬਦਲਾਅ ਦੇ ਕਰਕੇ ਸਰਕਾਰ ਚੁਣਨ ਵਾਸਤੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਦਿਨ ਅ, ਪਹਿਲਾ ਸੂਰਜ ਚੜ੍ਹਿਆ, ਉਹ ਅੱਜ ਵੀ ਮੇਰੇ ਕੋਲ ਤਸਵੀਰ ਆ ਤੇ ਮੈਂ ਉਹਦੀ ਤਸਵੀਰ ਲਈ ਤੇ ਮੈਂ ਆਪਣੀ ਮੈਡਮ ਨੂੰ ਦੱਸਿਆ, ਰਜਵੰਤ ਨੂੰ, ਮੈਂ ਕਿਹਾ ਬਦਲਾਅ ਉਹਦੀ ਤਸਵੀਰ ਸੂਰਜ ਦੀ ਅੱਜ ਆ ਆ। ਅਸੀਂ ਇੱਥੇ ਪ- ਜੋ ਭਗਵੰਤ ਮਾਨ ਜੀ ਕਹਿੰਦੇ ਆ, ਜੋ ਸਰਕਾਰ ਦੇ ਦਾਅਵੇ ਉਹਨਾਂ ਨੂੰ ਪੂਰਾ ਕਰਾਂਗੇ ਇੱਕ ਠੋਕ ਕੇ ਤੇ ਆਮ ਲੋਕਾਂ ਦੇ ਹੱਕ 'ਚ ਡਟ ਕੇ ਖੜਾਂਗੇ। ਲੋਕਾਂ ਦੀ ਸੋਚ ਵਿੱਚ ਬਦਲਾਅ ਆਊਗਾ, ਚੰਗਾ ਰਾਜਨੀਤਿਕ ਪ੍ਰਬੰਧ ਆਊਗਾ।
ਹੁਣ ਆ ਗਿਆ ਬਦਲਾਅ, ਬਦਲਾਅ ਆ ਗਿਆ।
ਤੁਹਾਡੇ ਸਾਹਮਣੇ ਹੀ ਆ ਜੀ। ਮਨ ਕਿਉਂ ਭਰਿਆ ਜੀ? ਇੱਕ ਬੰਦੇ ਨੇ ਸੱਤ ਅੱਠ ਸਾਲ ਪਾਰਟੀ ਨਾਲ ਕੰਮ ਕੀਤਾ ਔਰ ਉਹਨੂੰ ਸਿਰਫ ਜਿਹੜੀਆਂ ਚੁੱਲ੍ਹਾ ਟੈਕਸ ਰਸੀਦਾਂ ਇੱਕ ਨਾਰਮਲ ਪ੍ਰੋਸੈਸ ਆ, ਮੁਲਾਜ਼ਮ ਰੋਕ ਹੀ ਨਹੀਂ ਸਕਦਾ, ਕੋਈ ਕਾਨੂੰਨੀ ਅਧਿਕਾਰ ਨਹੀਂ ਆ। ਸ਼ਾਇਦ ਆਪ ਜੀ ਨੂੰ ਯਾਦ ਹੋਣਾ, ਕੱਲ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਹਦਾਇਤਾਂ ਕੀਤੀਆਂ ਸਰਕਾਰ ਨੂੰ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਕੈਂਡੀਡੇਟ ਉਮੀਦਵਾਰ, ਉਹਨਾਂ ਨੂੰ ਚੁੱਲ੍ਹਾ ਟੈਕਸ ਰਸੀਦਾਂ ਮੁਹੱਈਆ ਕਰਾਈਆਂ ਜਾਣ। ਪਰ ਵੈਰੋ ਨੰਗਲ ਦੇ ਮੁੱਦੇ ਤੇ ਆਣ ਕੇ ਕੋਈ ਕੋਈ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ, ਈਮੇਲ ਕੀਤੀ ਆ, ਹੋਰ ਸੱਜਣਾ ਕੋਲ ਵੀ ਬੇਨਤੀ ਕਰਵਾਈ ਆ, ਇੱਥੇ ਵੀ ਆਏ ਆ। ਸਾਨੂੰ ਐਮਐਲਏ ਸਾਹਿਬ ਸਾਡੇ ਨੁਮਾਇੰਦੇ ਆ, ਸਾਡੀਆਂ ਮੁਸ਼ਕਲਾਂ ਅੱਗੋਂ ਪਿੱਛੋਂ ਸੁਣਦੇ ਆ। ਹੁਣ ਵੀ ਉਹਨਾਂ ਦਾ ਹੱਕ ਬਣਦਾ ਸੀ ਮੇਰੇ ਨਾਲ ਖੜਨ ਦਾ। ਕਹਿੰਦੇ ਚੋਣ ਜਿਹੜਾ ਜਿੱਤੇ ਤੈਨੂੰ ਤੇਰੇ ਹੱਕ ਦੀਆਂ ਰਸੀਦਾਂ ਮਿਲਣਗੀਆਂ। ਮੰਨ ਮੰਨ ਲਓ ਜੀ, ਉਹਦੇ ਚ ਇੰਝ ਆ ਕਿ ਆਪਾਂ ਚੋਣ ਤਾਂ ਲੜੀ ਇਕੱਠਿਆਂ ਨੇ, ਪਰ ਇੱਕ ਧਿਰ ਜਿਹੜੀ ਆ ਉਹ ਇੱਥੇ ਇੱਥੇ ਦੇ ਹਲਕਾ ਵਿਧਾਇਕ ਜਿਹੜੇ ਆ ਉਹਨਾਂ ਦੇ ਨਾਲ ਰਿਸ਼ਤੇਦਾਰੀ ਆ, ਉਹਦੀ ਰਿਸ਼ਤੇਦਾਰੀ ਆ, ਉਹਦਾ ਅਸੀਂ ਵੀ ਸਤਿਕਾਰ ਕਰਦੇ ਹਾਂ, ਅਸੀਂ ਵੀ ਉਹ ਰਿਸ਼ਤੇਦਾਰੀ ਦਾ ਹਿੱਸਾ ਵਾਂ। ਸਰ ਬਿਲਕੁਲ, ਅਸੀਂ ਲੋਕਾਂ ਕੋਲੋਂ ਸੁਣਿਆ ਕਿ ਇਹ ਜਿਹੜਾ ਚੁੱਲ੍ਹਾ ਟੈਕਸ ਰਸੀਦ ਆ, ਮੰਨ ਲਓ ਇਸ ਪ੍ਰਸ਼ਾਸਨ ਨਾਲ ਨਹੀਂ ਮਿਲਦੀ ਤਾਂ ਤੁਸੀਂ ਆਨਲਾਈਨ ਚਲਾਨ ਪੇਸ਼ ਕਰਕੇ ਈ ਗਵਰਨਰ ਯਾਨੀ ਸਰਕਾਰ ਦੇ ਖਜ਼ਾਨੇ 'ਚ ਤੇ ਉਹਦੀ ਇੱਕ ਜਿਹੜੀ ਉਹਨੂੰ ਉਹਦੇ 'ਚ ਆਪਣੇ ਜਮ੍ਹਾਂ ਕਰਵਾ ਕੇ ਸਟੇਟ ਬੈਂਕ 'ਚ ਤੇ ਉਹਦੀ ਰਸੀਦ ਨਾਲ ਲਾ ਦਿਓ। ਮੇਰੇ ਦਸ ਤੋਂ ਬਾਰਾਂ ਜੀ ਜਿਹੜੇ ਆ, ਮੇਰੇ ਮਿਸਜ ਬਾਕੀ ਪਰਿਵਾਰ ਉੱਥੇ ਲਾਈਨ 'ਚ ਲੱਗੇ ਖੜੇ ਨੇ। ਫਾਈਲਾਂ ਅਸੀਂ ਕੰਪਲੀਟ ਕੀਤੀਆਂ, ਪਰ ਅਸੀਂ ਆਰ ਓ ਨੂੰ ਬੇਨਤੀ ਕੀਤੀ, ਆਰ ਓ ਨੇ ਸਿੱਧਾ ਕਹਿ ਜੀ ਇਹ ਐਕਸੈਪਟੇਬਲ ਨਹੀਂ ਹੋਣਗੀਆਂ।
ਜੇ ਹੁਣ ਤੁਹਾਨੂੰ ਚੁੱਲਾ ਟੈਕਸ ਨਹੀਂ ਮਿਲਦਾ, ਰਸੀਦ ਨਹੀਂ ਮਿਲਦੀ, ਕਾਗਜ਼ ਦਾਖਲ ਨਹੀਂ ਹੁੰਦੇ, ਕੀ ਤੁਸੀਂ ਆਪਣੀ ਪਾਰਟੀ ਦੇ ਬੰਦੇ ਨੂੰ ਵੋਟਾਂ ਪਾਓਗੇ?
ਦੇ- ਦੇਖੋ ਜੀ, ਇਹ ਕਿੱਦਾਂ ਸੰਭਵ ਹੋਊਗਾ? ਤੁਸੀਂ ਦੱਸੋ ਕਿ ਅਗਰ ਮੈਂ ਪਾਰਟੀ ਨਾਲ ਤੁਰਿਆ, ਅੱਜ ਮੇਰੀ ਵਾਰੀ ਆਈ ਹੈ, ਮੈਂ ਪਾਰਟੀ ਕੋਲ ਕਿਹੜਾ ਕੋਈ ਦਬਾਅ ਨਾਲ ਕੋਈ ਚੀਜ਼ ਮੰਗੀ ਆ ਕਿ ਤੁਸੀਂ ਵੋਟਰਾਂ ਨੂੰ ਪ੍ਰਭਾਵਿਤ ਕਰੋ ਜਾਂ ਕਿ ਮੈਂ ਤਾਂ ਸਿਰਫ ਮੰਗਿਆ ਕਿ ਮੇਰੀ ਇੱਕ ਜਿਹੜਾ ਕਾਨੂੰਨੀ ਅਧਿਕਾਰ ਆ ਚੁੱਲ੍ਹਾ ਟੈਕਸ ਦਾ, ਮੈਨੂੰ ਉਹ ਦੇ ਦਿੱਤਾ ਜਾਵੇ। ਚੋਣ ਮੈਂ ਲੜੂੰ, ਜਦੋਂ ਲੜਿਆ ਜਿੱਤਿਆ ਸ਼ਾਨ ਨਾਲ ਤੁਹਾਡੇ ਕੋਲ ਆਊਂ, ਚੰਗੇ ਕੰਮ ਕਰੂੰ।
ਜੇ ਨਹੀਂ ਲੜਨ ਦਿੰਦੇ ਫਿਰ?
ਜੇ ਮੈਂ ਹਾਰੂੰਗਾ ਤੇ ਤਾਂ ਵੀ ਮੈਂ ਉਸ ਵਿਰੋਧੀ ਧਿਰ ਦਾ ਜਿਹੜਾ ਕੈਂਡੀਡੇਟ ਜਿੱਤੂਗਾ ਉਹਦਾ ਪੂਰਨ ਸਤਿਕਾਰ ਕਰੂੰਗਾ।
ਨਹੀਂ, ਹੁਣ ਤੁਹਾਨੂੰ ਚੋਣ ਨਹੀਂ ਲੜਨ ਦਿੰਦੇ ਫੇਰ?
ਚੋਣ ਨਹੀਂ ਲੜਨ ਦਿੰਦੇ ਤਾਂ ਫਿਰ ਵੇਖੋ ਜੀ, ਇਹ ਜਨਤਾ ਦਾ ਫੈਸਲਾ, ਪਰਿਵਾਰਾਂ ਦਾ ਫੈਸਲਾ, ਮੈਂ ਵੀ ਉਹ ਫੈਸਲੇ ਦੇ ਨਾਲ ਆ। ਇਹ ਜਦੋਂ ਪਰਿਵਾਰਾਂ 'ਚ ਬੈਠ ਕੇ ਗੱਲ ਕਰਾਂਗੇ ਕਿ ਜਿਹੜੀ ਹਕੂਮਤ ਸਾਡਾ ਧੱਕਾ ਕਰ ਰਹੀ ਆ ਉਹਦੇ ਨਾਲ ਕਿੱਦਾਂ ਚੱਲਣਾ ਵਾ, ਆਪਾਂ ਉਹਦੇ ਨਾਲ ਕਿੱਦਾਂ ਚੱਲਣਾ ਵਾ, ਚੱਲਣਾ ਹੀ ਨਹੀਂ ਆ ਜੀ, ਕਿੱਦਾਂ ਚੱਲਿਆ ਜਾਊਗਾ।
ਨਾਮ ਰਜਵੰਤ ਕੌਰ। ਅਸੀਂ ਸਰਾਂ ਦੇ ਨਾਲ ਆਏ ਆ ਕਿ ਜੋ ਮਤਲਬ ਕਾਗਜ਼ ਰਸੀਤਾਂ ਵਗੈਰਾ ਨਹੀਂ ਦਿੱਤੀਆਂ ਜਾਣ ਡਈਆਂ, ਅਸੀਂ ਉਹਦੇ ਵਾਸਤੇ ਆਏ ਆ ਕਿ ਰਸੀਤਾਂ ਦਿੱਤੀਆਂ ਜਾਣ, ਇਲੈਕਸ਼ਨ ਲੜਨੇ ਚਾਹੀਦੇ ਆ ਤੇ ਰਸੀਤਾਂ ਤੋਂ ਖਰਾਬ ਨਾ ਹੀ ਨਾ ਕਰਨ।
ਜੇ ਨਹੀਂ ਨਹੀਂ ਨਹੀਂ
ਤੇ ਗਲਤ ਹੋਏਗਾ ਇਹ, ਪਰ ਨਹੀਂ ਲੜਨਾ ਚਾਹੀਦਾ ਵਾ। ਇਲੈਕਸ਼ਨ ਲੜ ਕੇ ਵੇਖਣਾ ਵੀ ਮਤਲਬ ਕਿ ਇਸ ਹਿਸਾਬ ਨਾਲ ਲੜਿਆ ਜਾਂਦਾ ਵਾ, ਪਰ ਅਸੀਂ ਸਰਾਂ ਦੇ ਨਾਲ ਖੜੇ ਆ, ਜਿੰਨੇ ਭੈਣ ਭਰਾ ਆਏ ਅਸੀਂ ਨਾਲ ਹੀ ਖੜੇ ਆ।
ਨਾਲੇ ਦੇਖੋ ਜੀ, ਕਹਿੰਦੇ ਕਿ ਸਰ ਦੇਖੋ ਦੁੱਖ ਦੇ ਸੁੱਖ ਤੇ ਹਰ ਇੱਕ ਦੇ ਨਾਲ ਚੱਲਦੇ ਆ। ਰਾਤ ਨੂੰ ਵੀ ਅਸੀਂ ਫੋਨ ਕਰੀਏ, ਅੱਧੇ ਫੋਨ ਨਾਲ ਸਾਡੇ ਘਰ ਆਉਂਦੇ ਆ, ਸਾਡਾ ਕੋਈ ਵੀ ਦੁੱਖ ਸੁੱਖ ਸੁਣਦੇ ਆ। ਅਸੀਂ ਤੇ ਸਰਪੰਚ ਇਹਨਾਂ ਨੂੰ ਹੀ ਚੁਣਨਾ ਵਾ। ਹੁਣ ਦੇਖੋ ਸਾਰਾ ਪਿੰਡ ਇਹਨਾਂ ਦੇ ਨਾਲ ਆ। ਕਈ ਬੰਦੇ ਹੈਗੇ ਇਹਨਾਂ ਵਿੱਚ ਉਹ ਕਰਨ ਡਏ, ਪਰ ਸਰ ਨਹੀਂ ਕੁਝ ਵੀ ਕਹਿੰਦੇ ਕਿਸੇ ਨੂੰ। ਫਿਰ ਵੀ ਚਲੋ ਅਸੀਂ ਤੇ ਇਹਨਾਂ ਦੇ ਨਾਲ ਹੀ ਖੜੇ ਆ।
ਲੱਗਦਾ।
ਬਦਲਾਅ ਤੇ ਦੇਖੋ ਜੀ ਪਤਾ ਨਹੀਂ ਵੀ ਅਸੀਂ ਪਰ ਸਰ ਦੇ ਨਾਲ ਆ, ਜਿੱਦਾਂ ਸਰ ਕਹਿਣਗੇ ਅਸੀਂ ਤਾਂ ਉੱਦਾਂ ਹੀ ਮੰਨਾਂਗੇ।
ਮੇਰਾ ਨਾਮ ਮਨਜਿੰਦਰ ਸਿੰਘ ਆ, ਮੈਂ ਬੀਡੀਪੀਓ ਦਫ਼ਤਰ ਬਟਾਲੇ ਵਿਖੇ ਐਸੇ ਪੰਚਾਇਤ ਅਫਸਰ ਸੇਵਾਵਾਂ ਨਿਭਾ ਰਿਹਾ ਹਾਂ। ਹਾਂਜੀ, ਇਹਨਾਂ ਵੱਲੋਂ ਦੱਸਿਆ ਗਿਆ ਵੀ ਸਾਨੂੰ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਆ ਸਾਨੂੰ ਨਹੀਂ ਮਿਲੀ, ਪਰ ਅਸੀਂ ਇਹਨਾਂ ਨੂੰ ਦੱਸਿਆ ਹੋਇਆ ਵੀ ਇਹ ਸੰਬੰਧਿਤ ਪੰਚਾਇਤ ਸਕੱਤਰਾਂ ਵੱਲੋਂ ਜਿਹੜੀਆਂ ਵਾ ਬੀਡੀਪੀਓ ਬਟਾਲਾ ਵੱਲੋਂ ਜਿਹੜੀਆਂ ਹਦਾਇਤਾਂ ਕੀਤੀਆਂ ਹੋਈਆਂ ਵੀ ਜਿਹੜਾ ਚੁੱਲ੍ਹਾ ਟੈਕਸ ਮੰਗਦਾ ਉਹਨੂੰ ਚੁੱਲ੍ਹਾ ਟੈਕਸ ਜਿਹੜਾ ਦਿੱਤਾ ਜਾਵੇ, ਤੇ ਸੈਕਟਰੀ ਸਾਹਿਬ ਦੇ ਵੀ ਰਹੇ ਆ। ਤੇ ਕੱਲ੍ਹ ਵੀ ਦੋ ਦਿਨ ਭਾਵੇਂ ਸਰਕਾਰੀ ਛੁੱਟੀ ਸੀ, ਪਰ ਕੱਲ੍ਹ ਵੀ ਸਾਡਾ ਦਫ਼ਤਰ ਸਾਰਾ ਦਿਨ ਇੱਥੇ ਲੱਗਾ ਰਿਹਾ ਵਾ। ਸੈਕਟਰੀਆਂ ਨੇ ਰਸੀਦਾਂ ਜਿਹੜੀਆਂ ਕੱਟੀਆਂ ਆਪੋ ਆਪਣੀ ਗ੍ਰਾਮ ਪੰਚਾਇਤਾਂ ਦੀਆਂ। ਪਤਾ ਨਹੀਂ ਇਹਨਾਂ ਦਾ ਕਿਵੇਂ ਮਸਲਾ ਉਜਾਗਰ ਹੋ ਗਿਆ, ਇਹਦੇ ਬਾਰੇ ਮੈਨੂੰ ਹੁਣ ਜਿਹੜਾ ਆਪਾਂ ਕਰਾਂਗੇ ਪੁੱਛਾਂਗੇ। ਹਾਂਜੀ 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 ਅੱਜ ਨੋਮੀਨੇਸ਼ਨ ਦਾ ਆਖਰੀ ਦਿਨ ਆ ਤੇ ਕੱਲ੍ਹ ਜਿਹੜੇ ਇੱਥੇ ਸੈਕਟਰੀ ਸਾਰੇ ਆਏ ਹੀ, ਬੈਠੇ ਵੀ ਸੀ, ਤੇ ਅੱਜ ਉਹ ਸੈਕਟਰੀ ਜਿਹੜੇ ਆ ਇਹ ਆਰ ਓਜ਼ ਨਾਲ। ਸਰ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ ਕਿਉਂਕਿ ਇਹ ਕੱਲ੍ਹ ਜੇ ਕਹਿੰਦੇ ਆਏ, ਪਰ ਇੱਥੇ ਇਹਨਾਂ ਨੂੰ ਚਾਹੀਦਾ ਸੀ ਕਿ ਇਹਨਾਂ ਸੰਬੰਧਿਤ ਕੇ ਕਿਸੇ ਜ਼ਿੰਮੇਵਾਰ ਇੱਥੇ ਨੁਮਾਇੰਦੇ ਸਾਡੇ ਸੁਪਰਡੈਂਟ ਹੀ ਮੈਮ ਮੈਂ ਹਾਂ ਜਾਂ ਹੋਰ ਹੀ ਘਰ ਸਾਡੇ ਨਾਲ ਰਾਬਤਾ ਕਰਦੇ, ਪਰ ਸ਼ਾਇਦ ਕਿਸੇ ਨਾਲ ਕੀਤਾ ਹੋਵੇ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਪਰ ਮੈਂ ਤੁਹਾਨੂੰ ਜੋ ਜਾਣਕਾਰੀ ਦੇ ਰਿਹਾ, ਸਾਡੇ ਜਿਹੜੇ ਸੈਕਟਰੀ ਸਾਹਿਬ ਇੱਥੇ ਬੈਠੇ ਹੋਏ ਆ, ਬਾਕੀ ਪੰਚਾਇਤਾਂ ਸਾਰੀਆਂ ਦੀ ਕੱਟ ਰਹੇ ਆ। ਇਹ ਸੈਕਟਰੀ ਜਿਹੜਾ ਸ਼ਰਨਜੀਤ ਆ ਤੇ ਇਹਦੇ ਨਾਲ ਹੋਰ ਸੈਕਟਰੀ ਜਿਹੜੇ ਆ ਦੋ ਦੋ ਆਰ ਓ ਦੀ ਡਿਊਟੀ ਉੱਥੇ ਨਿਭਾ।